ਹਾਂਜੀ ਵਾਹਿਗੁਰੂ ਜੀ, ਸੰਗਤਾਂ ਸਾਡੇ ਕੋਲ ਪਹੁੰਚੀਆਂ ਨੇ ਪਿੰਡ ਰੰਡਿਆਲਾ, ਕੋਟ ਈਸੇ ਖਾਂ ਨੇੜੇ। ਸਰਪੰਚ ਸਾਹਿਬ ਪਹੁੰਚੇ ਨੇ ਤਰਸੇਮ ਸਿੰਘ ਜੀ, ਉਹਨਾਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਉਹਨਾਂ 60-70 ਟਰਾਲੀਆਂ ਅੱਜ ਸਾਨੂੰ ਮਿੱਟੀ ਇੱਥੇ ਪਹੁੰਚਾਈ ਹੈ। ਉਹਨਾਂ ਸਾਰੇ ਜਿੰਨੇ ਵੀ ਵੀਰ ਉੱਥੋਂ ਟਰਾਲੀਆਂ ਲੈ ਕੇ ਆਏ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪਿੰਡ ਵਾੜਾ ਕਾਲੀ ਰੌਣ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਇੱਥੇ ਵੱਧ ਤੋਂ ਵੱਧ ਮਿੱਟੀ ਦੀ ਸੇਵਾ ਵੀ ਲੈ ਕੇ ਆਉਣ, ਗੱਟੇ ਭਰ ਕੇ ਲੈ ਕੇ ਆਉਣ ਤੇ ਵੱਧ ਤੋਂ ਵੱਧ ਇੱਥੇ ਮਿੱਟੀ ਪਹੁੰਚੇ। ਇਹ ਤੁਸੀਂ ਦੇਖ ਸਕਦੇ ਹੋ ਵੀ ਬੰਨ ਸੀ, ਇੱਥੋਂ ਲੈ ਕੇ ਉੱਥੋਂ ਤੱਕ 2-2.5 ਕਿੱਲੇ ਦਾ ਬੰਨ ਸੀ ਜਿਹੜਾ ਟੁੱਟ ਚੁੱਕਾ ਹੈ ਤੇ ਇੱਥੇ ਮਿੱਟੀ ਦੀ ਕਾਫੀ ਲੋੜ ਹੈ। ਇੱਧਰ ਦੀ ਸਾਈਡ ਗੁਰੂ ਘਰ ਦੇ ਨਾਲ ਤੁਸੀਂ ਦਿਖਾ ਸਕਦੇ ਹੋ, ਗੁਰੂ ਘਰ ਨੇੜੇ ਆ, ਬਿਲਕੁਲ ਗੁਰੂ ਘਰ ਦੇ ਨੇੜੇ ਆ ਚੁੱਕਾ। ਨਾਲ ਦੋ ਤਿੰਨ ਘਰ ਸੀ ਜਿਹੜੇ ਉਹ ਵੀ ਖਤਮ ਹੋ ਚੁੱਕੇ ਨੇ, ਡਿੱਗ ਚੁੱਕੇ ਨੇ। ਤੇ ਪਿਛਲੀ ਸਾਈਡ ਵੀਰੇ ਵਿਖਾ ਦਿਓ, ਇੱਧਰ ਦੀ ਸਾਈਡ ਢਾਹ ਲੱਗੀ ਏ, ਨਾਲ ਇਹ ਵੀ ਘਰ ਨੇ ਜਿਹੜੇ ਉਹ ਵੀ ਡਿੱਗ ਚੁੱਕੇ ਨੇ। ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਮਿੱਟੀ ਦੀ ਸੇਵਾ ਇੱਥੇ ਪਹੁੰਚਾਓ। ਪਾਣੀ ਹਜੇ ਵੀ ਕਾਫੀ ਵਹਾਅ ਦੇ ਵਿੱਚ ਹੈ। ਪਿੱਛੇ ਵੀਰ ਜੀ ਰਿਹਾ, ਇੱਥੋਂ ਤੋੜ ਹੀ ਨਾਲ ਬਹੁਤ ਪਿੱਛੇ ਹਟਵਾਂ ਸੀ ਦਰਿਆ ਤੇ ਇਧਰੋਂ ਢਾਹ ਲੱਗਦੀ ਲੱਗਦੀ ਪਿੱਛੇ ਹਟਦਾ ਹਟਦਾ ਬਿਲਕੁਲ ਬੰਨ ਦੇ ਨੇੜੇ ਆ ਗਿਆ।
ਬਾਹਲਾ ਗਾਂਹ ਨਾ ਜਾਈਂ।
ਇਹ ਜਿਹੜੇ ਪੰਜ ਚਾਰ ਘਰ ਸੀ, ਇਹਨਾਂ ਵਿਚਾਰਿਆਂ ਨੇ ਸਾਰਿਆਂ ਨੇ ਸਮਾਨ ਕੱਢ ਲਿਆ ਤੇ ਇਹਨਾਂ ਦਾ ਨੁਕਸਾਨ ਕਾਫੀ ਇਹਨਾਂ ਦਾ ਵੀ ਹੋਇਆ। ਪਿੱਛੇ ਵੀ ਘਰ ਸੀ ਜਿਹੜੇ ਉਹ ਦਰਿਆ ਦੇ ਵਿੱਚ ਸੀ, ਉੱਥੇ ਵੀ ਤਿੰਨ ਚਾਰ ਘਰ ਸੀ। ਇੱਕ ਬਾਬੇ ਜੀ ਦੀ ਜਗ੍ਹਾ ਸੀ, ਪੀਰ ਦਾ ਦਰਬਾਰ ਸੀ, ਉਹ ਵੀ ਖਤਮ ਹੋ ਚੁੱਕਾ ਹੈ।
ਇਧਰਲੇ ਪਾਸੇ ਆ ਜਿਹੜੇ ਪਿੰਡ ਵਾਲਾ ਪਰਲੇ ਦੁਆਬੇ
ਉਹ ਪਰਲੀ ਸਾਈਡ ਤੇ ਦੁਆਬੇ ਏਰੀਏ ਦੇ ਵਿੱਚ ਰਹਿ ਗਏ ਭਾਨੇ ਵਾਲਾ ਪਿੰਡ, ਮੜਾਲੇ ਦੀਆਂ ਛੰਨਾਂ, ਉਹ ਪਿੰਡ ਪਰਲੀ ਸਾਈਡ ਨੇ, ਦੁਆਬੇ ਵਾਲੀ ਸਾਈਡ।
ਉਧਰੋਂ ਬਾਬਾ ਜੀ ਸੀਚੇਵਾਲ ਵਾਲੇ ਸੰਤ
ਉਧਰੋਂ ਬਾਬਾ ਜੀ ਸੀਚੇਵਾਲ ਸਹਿਯੋਗ ਦੇ ਰਹੇ ਨੇ, ਇਧਰੋਂ ਸਾਨੂੰ ਬਾਬਾ ਸਰਹਾਲੀ ਸਾਹਿਬ ਵਾਲੇ ਬਾਬਾ ਸੁੱਖਾ ਸਿੰਘ ਜੀ, ਉਹਨਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਏ। ਸੰਗਤਾਂ ਵੀ ਕਾਫੀ ਲੈ ਕੇ ਆਉਂਦੇ ਰਹੇ ਨੇ ਤੇ ਬਾਹਰ ਵਿਦੇਸ਼ ਤੋਂ ਜਿਹੜੇ ਆਏ ਸੀ ਅੰਗਰੇਜ਼, ਉਹ ਵੀ ਕਾਫੀ ਸੇਵਾ ਕਰ ਗਏ ਨੇ। ਉਹਨਾਂ ਦਾ ਵੀ, ਬਾਬਾ ਸੁੱਖਾ ਸਿੰਘ ਸਰਹਾਲੀ ਵਾਲਾ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਹੁਣ ਵੀ ਉਹ 10-11 ਵਜੇ ਤੱਕ ਸਾਡੇ ਕੋਲ ਪਹੁੰਚ ਜਾਣੇ ਨੇ। ਸਾਰੇ ਵੀਰ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਮਿੱਟੀ ਦੀ ਸੇਵਾ ਤੇ ਗੱਟੇ ਭਰ ਕੇ ਲੈ ਕੇ ਆਓ।
ਇੱਧਰ ਆ ਜੀ ਹੁਣ।
ਰੰਡਿਆਲਾ ਤੋਂ ਜੋ ਸੰਗਤ ਟਰਾਲੀਆਂ ਲੈ ਕੇ ਪਹੁੰਚੀਆਂ ਨੇ, 60-70 ਦੇ ਕਰੀਬ ਟਰਾਲੀਆਂ ਨੇ, ਕੋਟ ਈਸੇ ਖਾਂ ਨੇੜੇ ਪਿੰਡ ਰੰਡਿਆਲਾ। ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਤੇ ਆਪਾਂ ਇੱਥੇ ਨਾਲ ਪਹੁੰਚੇ ਨੇ ਸਰਪੰਚ ਸਾਹਿਬ ਤਰਸੇਮ ਸਿੰਘ ਜੀ, ਉਹਨਾਂ ਨਾਲ ਵੀ ਹੁਣ ਗੱਲ ਆਪਾਂ ਕਰਦੇ ਹਾਂ। ਸਾਈਡ ਜਿੱਥੇ ਆ ਬੇੜੀ ਖੜੀ, ਇੱਧਰਲੀ ਸਾਈਡ ਇਹ ਘਰ ਸੀ ਇਹਨਾਂ ਦਾ ਤੇ ਇੱਥੇ ਬਰਾਂਡੇ ਸੀ ਜਿਹਦੇ ਵਿੱਚ ਤੂੜੀ ਸੀ। ਇਹ ਸਾਰੇ ਢਾਹ ਕੇ ਉਹ ਆਪਣਾ ਸਮਾਨ ਜਿਹੜਾ ਪਿੱਛੇ ਲੈ ਗਏ ਨੇ ਤੇ ਇਹਨਾਂ ਦੇ ਘਰ ਨੂੰ ਬਹੁਤ ਜ਼ਿਆਦਾ ਖਤਰਾ ਸੀ ਤੇ ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ, ਉਹਨਾਂ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਆਣ ਕੇ ਇੱਥੇ ਗੱਟਿਆਂ ਦਾ ਕਰੇਟ ਲਾ ਲਾ ਕੇ ਤੇ ਗੁਰਦੁਆਰਾ ਸਾਹਿਬ ਤੇ ਘਰਾਂ ਨੂੰ ਬਚਾਇਆ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ, ਪਿੰਡ ਰੰਡਿਆਲਾ ਤੋਂ ਸਰਪੰਚ ਸਾਡੇ ਕੋਲ ਪਹੁੰਚੇ ਨੇ ਤਰਸੇਮ ਸਿੰਘ ਜੀ, 60 ਟਰਾਲੀਆਂ ਦੀ ਸੇਵਾ ਲੈ ਕੇ ਮਿੱਟੀ ਦੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਨਾਲ ਸਾਡੇ ਨਾਲ ਖੜੇ ਨੇ ਗੁਰਮੀਤ ਸਿੰਘ ਜੀ ਰੰਡਿਆਲਾ, ਸਾਬਕਾ ਸਰਪੰਚ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੋਟ ਈਸੇ ਖਾਂ ਨੇੜੇ ਪਿੰਡ ਰੰਡਿਆਲਾ, ਅਸੀਂ ਸਾਰੀ ਜਿੰਨੀ ਪੰਚਾਇਤ, ਜਿੰਨੇ ਵੀ ਵੀਰ ਲੈ ਕੇ ਆਏ ਮਿੱਟੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਪਿੰਡ ਦਾ ਵੇਰਵਾ ਦੇ ਦਿਓ।
ਇਹ ਪਿੰਡ ਹੈ ਜੀ ਵਾੜਾ ਕਾਲੀ ਰੌਣ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਨੇੜੇ ਮਾਲੇ ਵਾਲਾ ਪਿੰਡ ਹੈ। ਇੱਥੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਮਿੱਟੀ ਦੀ ਸੇਵਾ, ਗੱਟੇ ਭਰ ਕੇ ਉਹ ਵੀ ਸੇਵਾ ਲੈ ਕੇ ਆਓ, ਵੱਧ ਤੋਂ ਵੱਧ ਇੱਥੇ ਮਿੱਟੀ ਦੀ ਲੋੜ ਹੈ।
ਕਿਹੜੇ ਪਿੰਡ ਦੀ, ਉਹ ਵੀ ਦੱਸ ਦਿਓ।
ਪਾਰਲੀ ਸਾਈਡ ਸੀ ਪਿੰਡ ਮੜਾਲੇ ਦੀਆਂ ਛੰਨਾ, ਭਾਨੇ ਵਾਲਾ, ਉਹ ਪਰਲੀ ਸਾਈਡ ਦੁਆਬਾ ਏਰੀਆ ਰਹਿ ਗਿਆ।
ਮੰਡਾਲਾ
ਇਹ ਆਪਣਾ ਏਰੀਆ ਜਿਹੜਾ ਹੈ ਜੀ, ਇਹ ਹੈਗਾ ਫਿਰੋਜ਼ਪੁਰ ਦਾ, ਇਹ ਪਿੰਡ ਵਾੜਾ ਕਾਲੀ ਰੌਣੇ।
ਮਖੂ ਦੇ ਲਾਗੇ ਆ।
ਹਾਂਜੀ, ਮਖੂ ਦੇ ਲਾਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਬਹੁਤ ਧੰਨਵਾਦ ਕਰਦੇ ਆ। ਸਾਡੇ ਕੱਲ ਅਸੀਂ ਸਰਪੰਚ ਸਾਹਿਬ, ਸਾਡੇ ਲਾਭ ਸਿੰਘ ਪੰਚਾਇਤ ਮੈਂਬਰ, ਅਸੀਂ ਸਾਰੇ ਇੱਥੇ ਆਏ ਸੀ ਤੇ ਸੰਤਾਂ ਦੀ ਸੇਵਾ ਚੱਲ ਰਹੀ ਸੀ। ਮਤਲਬ ਗੱਟੇ ਭਰ ਕੇ ਉਹ ਕਹਿੰਦੇ ਸੀ ਲੈ ਕੇ ਆਓ। ਸਾਡੇ ਕੋਲੋਂ ਲੇਬਰ ਦੀ ਘਾਟ ਹੋਣ ਕਰਕੇ ਅਸੀਂ ਮਿੱਟੀ ਦੀਆਂ ਟਰਾਲੀਆਂ ਭਰ ਕੇ ਲਿਆਂਦੀਆਂ। ਸੰਤਾਂ ਦਾ ਬਹੁਤ ਆਸ਼ੀਰਵਾਦ ਰਿਹਾ, ਸੰਤ ਬਾਬਾ ਤਾਰਾ ਸਿੰਘ ਜੀ ਸਲਾਣੀ ਵਾਲੇ ਵਾਲਿਆਂ ਦਾ। ਤੇ ਹੁਣ ਵੀ ਜੇ ਇਹਨਾਂ ਨੂੰ ਮਿੱਟੀ ਦੀ ਲੋੜ ਆ ਤਾਂ ਸਾਨੂੰ ਫੋਨ ਕਰਨ, ਇੰਨੀ ਮਿੱਟੀ ਅਸੀਂ ਹੋਰ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਸਰਪੰਚ ਸਾਹਿਬ ਦੱਸੋ ਜੀ। ਸਰਪੰਚ ਸਾਹਿਬ।
ਬਾਬਾ ਸੁੱਖਾ ਸਿੰਘ ਜੀ ਨੇ ਕਿਹਾ ਸੀ, ਮਹਾਂਪੁਰਸ਼ਾਂ ਨੇ, ਮਿੱਟੀ ਲੈ ਕੇ ਆਓ। ਹਾਂ, ਸਹਾਲੀ ਵਾਲੇ ਉਹਨਾਂ ਨੇ ਸਾਨੂੰ 100 ਟਰਾਲੀ ਕਿਹਾ ਸੀ, 60 ਟਰਾਲੀਆਂ ਦੇ ਨੇੜੇ ਅੱਜ ਲੈ ਆਏ। ਲੋੜ ਹੋਈ ਤੇ ਦੁਬਾਰਾ ਫੇਰ ਸਾਨੂੰ ਫੋਨ ਲਾਉਣ, ਉਹਨੀਆਂ ਟਰਾਲੀਆਂ ਹੀ ਫੇਰ ਦੁਬਾਰਾ ਲੈ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹਨਾਂ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਕੋਲ ਵੀਰ ਆਪਣੇ ਇੱਥੇ ਪਹੁੰਚੇ ਆ, ਤੇ ਮਾਲਕ ਇਹਨਾਂ ਨੂੰ ਤਰੱਕੀਆਂ ਬਖਸ਼ੇ। ਜੇ ਸਾਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਮਿੱਟੀ, ਗੱਟੇ, ਤੇ ਵੀਰ ਇੱਥੇ ਵੱਧ ਤੋਂ ਵੱਧ ਪਹੁੰਚਾਓ। ਪਿੰਡ ਵਾੜਾ ਕਾਲੀ ਰੌਣ, ਲਾਗੇ ਮਖੂ, ਡਿਸਟ੍ਰਿਕਟ ਫਿਰੋਜ਼ਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।